ਤੇ ਅੱਜ ਕਰਨੀ ਹੈ ਜੀ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ। ਤੇ ਜ਼ਰੂਰੀ ਗੱਲ ਤੁਹਾਨੂੰ ਸੁਣਦੀ ਆ? ਉਹ ਕਿੱਦਾਂ ਦੱਸਣਗੇ ਵੀ ਸਾਨੂੰ ਸੁਣਦੀ ਨਹੀਂ ਸੁਣਦੀ। ਗੱਲ ਏਦਾਂ ਵਾ ਕਿ ਮੈਂ ਉਹਨਾਂ ਲੋਕਾਂ ਨੂੰ ਨਹੀਂ ਕਹਿਣ ਡਈ ਕਿ ਜਿਹੜੇ ਸਾਡੇ ਵਲੌਗ ਵੇਖਦੇ ਜਾਂ ਕੁਛ ਹੈ ਨਾ, ਮੈਂ ਉਹਨਾਂ ਨੂੰ ਕਹਿਣ ਡਈ ਆ ਕਿ ਜਿਨ੍ਹਾਂ ਨੂੰ ਸਾਡੇ ਵਲੌਗਸ ਤੋਂ ਪ੍ਰੋਬਲਮ ਆ ਜਾਂ ਜਿਨ੍ਹਾਂ ਨੂੰ ਸਾਡੇ ਵਲੌਗ ਤੋਂ ਕੋਈ ਤਕਲੀਫ ਆ, ਉਹ ਸਿੱਧੀ ਆ ਕੇ ਨਾ, ਸਿੱਧੀ ਮੇਰੇ ਨਾਲ ਗੱਲ ਕਰੇ, ਠੀਕ ਆ? ਮੈਂ
ਵਾ, ਇੱਕ ਦੋ ਜਣੇ ਰੜਕਦੇ ਆ, ਕੋਈ
ਇੱਕ ਅੱਧੇ ਜਣੇ ਜਿਹੜੇ ਰੜਕਦੇ ਆ ਨਾ, ਉਹਨਾਂ ਦੀ ਰੜਕ ਜਿਹੜੀ ਆ ਨਾ, ਉਹ ਛੇਤੀ ਨਿਕਲ ਜੂਗੀ, ਠੀਕ ਆ? ਉਹ ਟੈਨਸ਼ਨ ਨਾ ਲਓ। ਬਟ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿਣ ਡਏ ਤੇ ਨਾ ਹੀ ਅਸੀਂ ਕਹਿਣਾ ਚਾਹੁੰਦੇ, ਪਰ ਲੋਕੀ ਜਿਹੜੇ ਆ ਨਾ ਮਜਬੂਰ ਕਰਦੇ ਇਸ ਚੀਜ਼ ਨੂੰ, ਠੀਕ ਆ? ਇੰਨਾ ਕੁ ਜ਼ਿਆਦਾ ਮਜਬੂਰ ਕਰਦੇ ਆ ਨਾ, ਬੋਲਣਾ ਪੈਂਦਾ ਬੰਦੇ ਨੂੰ ਥੱਕ ਹਾਰ ਕੇ, ਠੀਕ ਆ? ਇਸ ਕਰਕੇ ਇਹੋ ਚੀਜ਼ ਕਹਿੰਦੇ, ਜਿਹਨੂੰ ਪ੍ਰੋਬਲਮ ਹੈ ਨਾ, ਉਹ ਸਿੱਧੀ ਆਵੇ, ਸਿੱਧੀ ਆ ਕੇ ਮੇਰੇ ਨਾਲ ਗੱਲ ਕਰੇ ਜਾਂ ਪ੍ਰਭ ਨਾਲ ਗੱਲ ਕਰੇ। ਬਾਹਰ ਨਾ ਕਿਸੇ ਨੂੰ ਇਦਾਂ ਗੱਲਾਂ ਕਰਨ ਦੀ, ਉਹ ਕਹਿੰਦੇ ਨਾ ਬਿੱਲ 'ਚ ਚੂਹਾ ਵੀ ਸ਼ੇਰ ਹੁੰਦਾ, ਠੀਕ ਹੈ? ਸਾਹਮਣੇ ਆ ਕੇ ਮੂੰਹ ਤੇ ਗੱਲ ਕਰੋ ਜਿੰਨੇ ਵੀ ਕਰਨੀ, ਠੀਕ ਨਹੀਂ malhi ਸਾਹਿਬ? ਇਦਾਂ ਹੀ ਹੋਣ ਡਿਆ ਵਾ। ਇਹ ਗੱਲ ਮੈਂ ਪਿਛਲੇ ਵਲੌਗ ਵਿੱਚ ਵੀ ਕਰਨੀ ਸੀ, ਬਟ ਮੇਰੇ ਕੋਲ ਇਹ ਗੱਲ ਹੋ ਨਹੀਂ ਪਾਈ। ਇਸ ਕਰਕੇ ਮੈਂ ਇਹ ਅੱਜ ਗੱਲ ਕਰਨ ਡਈ ਆ, ਕਿਉਂਕਿ ਮੈਂ ਕਿਹਾ ਇਹ ਵਲੌਗ ਦੇ ਵਿੱਚ ਜਿਹੜੀ ਇਹ ਗੱਲ ਕਰ ਹੀ ਲੈਂਦੇ ਆ, ਲੋਕਾਂ ਦੀਆਂ ਕੱਢ ਦਿੰਦੇ ਆ ਕਿ ਅਸੀਂ ਇਹ ਨਹੀਂ ਹੈਗਾ ਵੀ ਗੱਲਾਂ ਸੁਣ ਲਈਆਂ ਤੇ ਅੰਦਰ ਵੜ ਗਏ, ਅੰਦਰ ਵੜਨ ਵਾਲਿਆਂ ਦੇ ਵਿੱਚੋਂ ਆਪਾਂ ਹੈ ਨਹੀਂ।
ਚਲੋ ਬਾਕੀ
ਇਹ ਉਸ ਇਨਸਾਨ ਨੂੰ ਜਾਂ ਉਹਨਾਂ ਲੋਕਾਂ ਨੂੰ ਇਹ ਚੀਜ਼ ਪਤਾ ਵਾ ਜਿਹਨੂੰ ਅਸੀਂ ਇਹ ਕਹਿ ਰਹੇ ਆ। ਬਾਕੀ ਜਿਹੜੇ ਸਾਨੂੰ ਪਿਆਰ ਕਰਦੇ, ਸਾਡੇ ਵਲੌਗ ਵੇਖਦੇ, ਉਹ ਮਾਈਂਡ ਨਾ ਕਰਿਓ, ਕਿਉਂਕਿ ਉਹਨਾਂ ਵਾਸਤੇ ਨਹੀਂ ਹਨਾ। ਉਹਨਾਂ ਨੂੰ ਜੇ ਸਾਨੂੰ ਕੋਈ ਦਿਲੋਂ ਪਿਆਰ ਕਰਦਾ, ਅਸੀਂ ਵੀ ਉਹਨੂੰ ਦਿਲੋਂ ਪਿਆਰ ਕਰਦੇ ਆ। ਜੇ ਕੋਈ ਸਾਡਾ ਮਤਲਬ ਰਿਸਪੈਕਟ ਕਰਦਾ ਨਾ, ਅਸੀਂ ਉਹਦੀ ਦੁਗਣੀ ਚੁਗਣੀ ਉਹਦੀ ਰਿਸਪੈਕਟ ਜਿਹੜੀ ਆ ਉਹ ਵਾਪਸ ਕਰਦੇ ਆ। ਇਦਾਂ ਦਾ ਕੁਛ ਨਹੀਂ ਹੈਗਾ, ਪਰ ਜਿਹੜੇ ਲੋਕ ਆ ਨਾ, ਇਹ ਮਜਬੂਰ ਕਰਦੇ ਆ ਤੇ ਉਹਨਾਂ ਨੂੰ ਪਤਾ ਵਾ ਵੀ ਇਹ ਕਿੰਨਾਂ ਨੂੰ ਇਹ ਗੱਲ ਕਹੀ ਜਾਣ ਡਈ। ਜੇ ਹੈਗੀ ਪ੍ਰੋਬਲਮ ਤੇ ਆ ਜਾਓ। ਬਾਕੀ ਚਲੋ ਹੁਣ ਚੱਲੀਏ ਗੁਰੂ ਘਰ, ਦਰਸ਼ਨ ਕਰਦੇ ਆ, ਪਰਮਾਤਮਾ ਦੇ ਲੜ ਲੱਗਣਾ ਚਾਹੀਦਾ, ਬਾਣੀ ਪੜ੍ਹਨੀ ਚਾਹੀਦੀ ਹੈ ਤੇ ਜੋ ਵੀ ਆ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਕਰਨਾ ਵਾ। ਕਿਸੇ ਦੀ ਪਰਵਾਹ ਜਿਹੜੀ ਉਹ ਨਹੀਂ ਕਰਨੀ ਚਾਹੀਦੀ ਬੰਦੇ ਨੂੰ, ਤੇ ਨਾ ਹੀ ਆਪਾਂ ਕਰਦੇ ਆ ਤੇ ਨਾ ਹੀ ਕਰਨੀ ਚਾਹੀਦੀ ਆ। ਹੁਣ ਵਲੌਗ ਜਿਹੜਾ ਆਪਣਾ ਸਟਾਰਟ ਜੇ, ਤੇ ਆਓ ਚੱਲੀਏ ਗੁਰੂ ਘਰ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰੇ ਜਣੇ ਹੋਵੋਗੇ ਵਧੀਆ। ਸਵਾਗਤ ਕਰਦੇ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ ਤੇ ਆਪਣੇ YouTube channel ਤੇ, ਜਿਸ ਦਾ ਨਾਮ ਹੈ ਮਿਸਟਰ ਮਿਸਿਸ malhi। ਤੇ ਵਲੌਗ ਜਿਹੜਾ ਵਾ ਉਹ ਆਪਾਂ ਕਰ ਦਿੱਤਾ ਜੇ ਸਟਾਰਟ, ਤੇ ਵਲੌਗ ਦੇ ਨਾਲ ਇਦਾਂ ਹੀ ਜੁੜੇ ਰਹੋ, ਵਲੌਗ ਜਿਹੜਾ ਉਹ ਕੰਟੀਨਿਊ ਇੰਜੋਏ ਕਰਿਓ ਤੇ ਲਾਸਟ ਤੱਕ ਜ਼ਰੂਰ ਵੇਖਿਓ। ਤੇ ਅੱਜ ਦਾ ਵਲੌਗ ਆ ਡੇਰਾ ਬਾਬਾ ਨਾਨਕ, ਬਾਬਾ ਜੀ ਦੇ ਦਰਸ਼ਨ ਕਰਨ ਜਾਵਾਂਗੇ ਤੇ ਨਾਲੇ ਉੱਥੇ ਜੋ ਵੀ ਆ ਰੌਣਕ ਮੇਲਾ ਸਾਰਾ ਤੁਹਾਨੂੰ ਵਿਖਾਵਾਂਗੇ। ਤੇ ਵਲੌਗ ਦੇ ਨਾਲ ਇਦਾਂ ਹੀ ਜੁੜੇ ਰਹੋ, ਇੰਜੋਇਮੈਂਟ ਕਰਦੇ ਜਾਵਾਂਗੇ। ਫੈਮਿਲੀ ਆਈ ਹੈ ਘਰੇ ਸਾਰੀ ਤੇ ਦੀਦੀ ਹੋਣੇ ਸਾਰੇ ਆਏ ਆ, ਸਾਰੇ ਜਾਵਾਂਗੇ। ਤੇ ਕੱਲ੍ਹ ਦੇ ਵਲੌਗ ਵਿੱਚ ਤੁਹਾਨੂੰ ਦੱਸਿਆ ਸੀ ਕਿ ਉਹਨਾਂ ਨੂੰ ਲੈਣ ਜਾਣਾ, ਉਹਨਾਂ ਨੂੰ ਲੈ ਆਏ ਆ। ਬਾਅਦ ਵਿੱਚ ਵਲੌਗ ਜਿਹੜਾ ਉਹ ਕੰਟੀਨਿਊ ਨਹੀਂ ਹੋਇਆ ਤੇ ਉੱਥੇ ਉਹ ਐਂਡ ਕਰਤਾ। ਤੇ ਹੁਣ ਅੱਜ ਦੇ ਵਲੌਗ ਵਿੱਚ ਤੁਹਾਨੂੰ ਉਹਨਾਂ ਨਾਲ ਸਾਰਿਆਂ ਨਾਲ ਮਿਲਾਉਂਦੇ ਆ। ਤੇ ਆਪਾਂ ਰੈਡੀ ਹੋ ਗਏ ਆ। ਹੈਲੋ ਅਰਬਾਬ, ਇੱਧਰ ਆਓ। ਅਰਬਾਬ, ਉਰੇ ਆਓ। ਅਰਬਾਬ ਵੀ ਰੈਡੀ ਹੋ ਗਈ ਆ ਤੇ malhi ਸਾਹਿਬ ਵੀ, ਸਾਰੇ ਆਉਂਦੇ ਆ ਤੇ ਮੈਂ ਤੁਹਾਨੂੰ ਮਿਲਾਉਂਦੀ ਆ। ਇੱਧਰ ਮਿਲੋ malhi ਸਾਹਿਬ ਨੂੰ। malhi ਸਾਹਿਬ ਰੈਡੀ ਤੇ ਇਹ ਚੀਜ਼, ਹਾਂ, ਠੀਕ ਠਾਕ ਨੇ।
ਸਾਰਿਆਂ ਦੇ ਵਧੀਆ। ਆਪਾਂ ਅੱਜ ਚੱਲੇ ਆ ਮਹਾਰਾਜ ਦੇ ਦਰਸ਼ਨ ਕਰਨ।
ਦੱਸ ਦਿੱਤਾ ਹੈ।
ਸਾਹਿਬ ਗੁਰਦੁਆਰਾ ਸਾਹਿਬ। ਤੂੰ ਦੱਸਦਾ, ਮੈਂ ਦੱਸਣਾ। ਤੇ ਬਾਕੀ ਕਰਦੇ ਆ ਰਸਤੇ ਵਿੱਚ ਗੱਲਬਾਤ। ਸਾਰਾ ਟੱਬਰ ਇਕੱਠਾ ਕੀਤਾ ਵਾ ਤੇ ਤਿੰਨ ਫੈਮਿਲੀ।
ਇੱਧਰ ਮੁਸਕਾਨ ਨੂੰ ਮਿਲੋ, ਸਤਿ ਸ਼੍ਰੀ ਅਕਾਲ। ਹਾਏ, ਇੱਧਰ ਬਾਬ, ਬਾਏ ਬਾਏ।
ਸੱਤ ਅੱਠ ਜਾਣੇ ਆ, ਹੁਣ ਅਸੀਂ ਇਹਦੇ ਉੱਤੇ ਚੜ੍ਹਨਾ ਵਾ।
ਸਾਰੇ ਰੈਡੀ ਆ।
ਸੱਤ ਅੱਠ ਜਾਣੇ ਆ।
ਗੱਡੀ ਜਾਂਦੀ ਏ ਛਲਾਂਗਾਂ ਮਾਰਦੀ।
ਇਹਦੇ ਤੇ ਸਾਰੇ ਚੜ੍ਹਨਾ ਵਾ ਤੇ ਬਾਕੀ ਚਲੋ ਗਾੜੀ ਜਾ ਕੇ ਤੁਹਾਨੂੰ ਮਿਲਦੇ ਆ ਤੇ ਇੰਜੋਏ ਕਰਿਓ ਸਾਡੇ ਵਲੌਗ।
ਲਓ ਜੀ, ਘਰੋਂ ਆਪਾਂ ਚੱਲ ਪਏ ਆ ਤੇ ਹੁਣ ਜਾਂਦੇ ਫਿਰ।
ਉਹ ਕੰਦੀਆਂ ਜਾਂਦੀਆਂ।
ਘਰ ਆਪਾਂ ਪਹੁੰਚ ਗਏ ਆ।
ਜਾ ਤੂੰ ਕੱਢ ਲਿਆ।
ਤੇ ਬਾਕੀ ਆਪਣੇ ਸਾਰਾ ਲੈ ਆਵਾਂ ਤੇ ਬਾਕੀ ਪਰਿਵਾਰ ਜਿਹੜਾ ਵਾ ਉਹ ਅਜੇ ਉਤਰਿਆ ਨਹੀਂ। ਅਸੀਂ ਪਾਰਕਿੰਗ 'ਚ ਗੱਡੀ ਜਿਹੜੀ ਉਹ ਪਾਰਕ ਕਰਾਂਗੇ ਤੇ ਫਿਰ ਜਾਵਾਂਗੇ ਬਾਬਾ ਜੀ ਦੇ ਘਰੇ। ਆਜੋ ਆਜੋ, ਕਿ ਤੁਹਾਨੂੰ ਹੁਣ ਕਿੱਦਾਂ ਕੱਢੀਏ? ਮਸਾਂ ਹੀ ਆਉਂਦੇ ਵੇਖੋ।
ਉਹ ਪਿੱਛੇ ਲਾ ਦਾਂ।
ਲਾ ਦੇ, ਲਾ ਦੇ, ਇੱਥੋਂ ਬੈਕ। ਇੱਥੇ ਜਾਂ ਇੱਧਰ ਨੂੰ ਆ ਜਾਂ ਉੱਪਰਲੇ ਬੰਨੇ ਨੂੰ ਆ।
ਆਹੋ, ਭਾਵੇਂ ਇੱਥੇ ਹੀ ਲਾ ਦੋ।
ਕੋਈ ਨਹੀਂ, ਉੱਥੇ ਲਾ ਦੇਣੇ, ਸਿੱਧੀ ਕਰ।
ਹਾਂ, ਪਰਸ ਰਹਿਣ ਦੇ, ਇਹ 'ਚ ਕਿਹੜਾ ਕੁਛ ਹੈਗਾ। ਆਜੋ।
ਕਿਹੜਾ ਪਰਸ ਰਹਿਣ ਦੇ?
ਉਹ ਮੇਰੇ ਵਾਲਾ ਉਹ ਖਾਲੀ ਪਿਆ ਉਦਾਂ ਹੀ। ਹੈਗੇ ਕੰਡੇ?
ਨਹੀਂ, ਉੱਥੇ ਤਾਂ ਹੈਗੇ ਕਿ ਲਿਆ ਕੇ ਉਹਨੇ ਗੱਡੀ ਨਾ।
ਇਹਨਾਂ ਨੂੰ ਚੁੱਭ ਗਏ ਕੰਡੇ ਪੈਰਾਂ 'ਚ। ਕੋਈ ਨਹੀਂ, ਬਾਬੇ ਨੇ ਸਜ਼ਾ ਦਿੱਤੀ ਆ।
ਹੈਗੇ ਆ ਨਾ।
ਕਿੰਨੇ ਕੁ ਚੁੱਭ ਗਏ ਆ? ਹੈਂ?
ਪਤਾ ਨਹੀਂ।
ਚਲੋ ਜੀ, ਬਾਬਾ ਜੀ ਘਰ ਜਾ ਕੇ ਤੁਹਾਨੂੰ ਮਿਲਦੇ
ਕੁਛ ਨਹੀਂ ਹੁੰਦਾ।
ਜਾਣੀ ਨਾਨਕ ਦਾਸ ਸਦਾ। ਜਿਸ ਡਿਠੇ ਸਭ ਦੁੱਖ ਜਾਇ। ਤੇਗ ਬਹਾਦਰ ਸਿਮਰਿਐ ਕਰ ਨਾਉ ਨਿਤ ਆਵੈ ਧਾਇ, ਸਭ ਥਾਈਂ ਹੋਏ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਪਾਤਸ਼ਾਹ ਜੀ, ਸਭ ਥਾਈਂ ਹੋਏ ਜੀ ਸਹਾਇ।
ਜਿਉ ਕਲ ਸੂਰਜ ਨਿਕਲਿਆ ਤਾਰੇ ਸਭੇ ਅੰਧੇਰ ਭਗਵਾ। ਹਉ ਆਇਆ।
ਲੰਗਰ ਕਿੱਥੋਂ ਛਕਣਾ?
ਉਧਰੋਂ। ਸੋਹਣਾ ਬਣਿਆ। ਇੱਥੇ ਹੋਣੇ ਆ, ਅੱਗੇ ਗਾਂਹ ਚੱਲ ਗਏ ਹੋਣੇ ਆ। ਚਲੋ ਫਿਰ।
ਕਿੱਡਾ ਸੋਹਣਾ।
ਓਦਾਂ ਹੱਸਦਾ ਜੇ, ਆਵਾਜ਼ ਆਉਂਦੀ ਆ। ਅੱਗੋਂ ਹੋ ਜੇ ਫਿਰ ਆਉਂਦਿਆਂ ਵੇਖ ਲਾਂਗੇ।
ਅੱਗੋਂ ਹੋ ਕੇ ਆਉਂਦੇ ਆ, ਫਿਰ ਲੈਨੇ ਆ।
ਲੈਨੇ ਆ। ਨਹੀਂ, ਨਹੀਂ, ਚਲੋ ਮਹਿੰਗਾ ਕਰ ਲਓ ਥੋੜਾ ਬਹੁਤਾ। ਦੇ ਖੜੇ 500, 550 ਰੁਪਇਆ। ਹਾਂ, ਉਹ ਜੀ ਨਾਨਕ ਪਾਤਸ਼ਾਹ ਦਾ ਨਗਰੀ 'ਚ ਅਸੀਂ ਆ ਚੁੱਕੇ ਆ ਤੇ ਇੱਧਰ ਆ ਜਾਣ ਡਈ ਆ ਲੂੰਬੜੀ ਜੀ। ਨਹੀਂ ਲੂੰਬੜੀ।
ਅੱਜ ਮੈਂ ਬੜੀ ਸ਼ੌਕੀਨ।
ਅਜੇ ਕਿੱਥੇ ਕੀਤੀ ਆ? ਕਰ ਲਾ, ਕਰ ਲਾ, ਲੈ ਲਓ ਜੋ ਲੈਣਾ ਵਾ। ਬਾਕੀ ਇਹ ਆ ਵੀ ਧਿਆਨ ਨਾਲ ਇੱਧਰ ਹੋ ਜਾ। ਸੰਗਤ ਆਉਣ ਡਈ ਆ।
ਆਉਣ ਡੇ।
ਐ ਦੁਕਾਨਾਂ ਲੱਗੀਆਂ ਹੈ ਭਰਪੂਰ। ਬਾਕੀ ਚਲੋ ਗਾਇਸ, ਫੇਰ ਤੁਹਾਨੂੰ ਵਿਖਾਵਾਂਗੇ ਅੱਗੇ ਜਾ ਕੇ। ਕਿ ਉਹ ਗੱਡੀ ਵਜਨ ਚੁੱਕਦੀ ਆ, ਜੇ ਬਾਬਾ ਚੁੱਕ ਜੂ ਫਿਰ ਲੈ ਲਾਂਗੇ।
ਉਹ ਥੱਲੇ ਕਰੋ ਤਾਂ।
ਆ
ਇਹ ਵੀ ਵਜਨ ਚੁੱਕਦਾ ਵਾ?
ਨਹੀਂ ਨਹੀਂ, ਇਹ ਵਜਨ
ਇਹ ਨਹੀਂ ਚੁੱਕਦਾ।
ਇਹ 200 ਰੁਪਏ ਪੈਣਾ ਵਾ। ਚੀਜ਼ ਵਧੀਆ ਲਵੇ, ਹੋਲਸੇਲ ਲਿਆਉਂਦੇ ਵੇਚਣ ਵਾਸਤੇ ਗੱਡੀ ਜਾਂਦੀ ਹੈ।
ਇਹ ਇੱਕ ਕਰ ਦੋ,
ਹੈਂ,
ਟਰੱਕ ਲੈਣਾ ਵਾ?
ਕਰ ਦੋ।
ਉਹ ਨਹੀਂ ਲੈਣੀ ਗੱਡੀ?
ਨਹੀਂ, ਇਹ ਮੈਂ ਇਹਦੇ ਲਈ ਥੋੜਾ ਲਿਆ, ਮੈਂ ਇਹਦੇ ਲਈ ਨਹੀਂ ਲਿਆ।
ਹਾਂ, ਉਹਦਾ ਲਿਆ ਈ।
ਕਰ ਦੋ ਇੱਕ।
ਕੋਈ ਨਹੀਂ, ਹੋ ਗਿਆ।
ਕਲਰ ਇਹੀ ਆ।
ਕਲਰ ਹੈ ਨੇਵੀ ਹੈ, ਗ੍ਰੀਨ, ਬਲੂ ਦੇ
ਬਲੂ ਦੇ, ਬਲੂ ਬਲੂ।
ਆਹ ਸੋਹਣਾ ਕਲਰ ਹੈ।
ਆ ਇੱਥੇ ਰੱਖ।
ਇਹ ਕਿੰਨੇ ਦਾ?
200-200 ਰੁਪਏ ਸੇਲ ਹੈ। ਇਹ 200 ਹੈ, ਉਹ 250 ਹੈ ਤੇ ਆ 150 ਹੈ। ਜਿੰਨਾ ਮਰਜ਼ੀ 1000 500 ਆ ਮੁੰਡੇ ਲੈ ਕੇ ਉਹ ਬਾਰਡਰ ਤੇ ਜਾ ਰਿਹਾ ਵਾ ਲੈ ਕੇ ਹੁਣ।
ਪਹੁੰਚ ਕੇ ਬਣਾਇਆ।
ਉਧਰ
ਠੀਕ ਆ, ਇਹ ਕਰ ਦੋ।
ਕਰਤਾ।
ਵਧੀਆ ਨਾ, ਦਿਖਾਓ ਇੱਕ ਵਾਰੀ ਵੇਖ ਲਈਏ।
ਉਹ ਭੈਣ ਮੇਰੀਏ, ਇਹ ਤੁਸੀਂ ਉਹਦੇ ਕੋਲ ਆ ਗਏ ਜਿਹੜਾ ਹੋਲਸੇਲ ਦਾ ਮਾਲ ਦਿੰਦਾ ਨਾ, ਉਹਦੇ ਕੋਲ ਤੁਸੀਂ ਆ ਗਏ ਹੋ।
ਖੋਲ ਕੇ ਵਿਖਾ ਦੋ।
ਐਜੀ ਗੱਲ ਨਹੀਂ ਹੁੰਦੀ।
ਅਰਮਾਨ ਲਈ ਲੈਣਾ ਵਾ।
ਰਮਾਨ ਲਈ ਲੈਣ ਡਈ ਆ?
ਫੇਰ ਉਹਨੂੰ ਇਹੋ
ਇਹੀ ਠੀਕ ਆ ਫਿਰ, ਪਰ ਉਹਨੂੰ ਦੇਣਾ ਕਿੱਦਾਂ ਵਾ?
ਇਹਨੂੰ ਪੈਕਿੰਗ ਕਰ ਲਓ ਨਾ ਕਿ ਉਹ ਆਪਣੇ ਜਿਹੜੇ ਕਿਤਾਬਾਂ ਵਾਲੀ ਦੁਕਾਨ 'ਚ ਨਹੀਂ ਹੁੰਦਾ ਵਾ, ਉਹ ਚਮਕੀਲੇ ਜਿਹੇ ਕਾਗਜ਼ ਹੁੰਦੇ ਆ,
ਕੋਈ ਨਹੀਂ, ਦੇ ਦਾਂਗੇ, ਆਉਣਗੇ ਤੇ ਦੇ ਦਾਂਗੇ।
ਆ ਸੋਹਣਾ ਵਾ।
ਉਹਦੇ ਪੈਕਿੰਗ ਕਰ, ਪਹਿਲਾਂ ਪੇਪਰ ਲਾ ਕੇ ਨਾ ਫਿਰ ਉਹਦੇ ਤੇ ਚਮਕੀਲਾ ਕਾਗਜ਼ ਲਾ ਦਿਓ, ਪੈਕਿੰਗ ਕਰ ਦਿਓ
ਨਹੀਂ, ਉਹਨੂੰ ਤਾਂ ਪਸੰਦ ਆ ਜਾਣਾ ਵਾ।
ਉਹਨੂੰ, ਪੈਕਿੰਗ ਕਰਕੇ ਨਾ ਫਿਰ ਵਿੱਚ
ਕਿਹਨੂੰ ਦੇਣਾ?
ਅਰਮਾਨ ਨੂੰ।
ਚੱਲ ਇਹ ਦੇ।
ਪਹਿਲਾਂ ਪੈਕਿੰਗ ਕਰ ਦਿਓ ਨਾ ਚੰਗੀ ਤਰ੍ਹਾਂ।
ਤੇ ਇਹਦੇ ਜੋ ਇੱਥੋਂ ਪੀ ਲਈ ਆਪਾਂ ਰੋਹ ਤੇ ਰੱਜ ਲਿਆ ਰੋਹ ਪੀ ਕੇ।
ਜਿਹਨਾਂ ਖਜ਼ਾਨੇ ਕਮਾਇਆ ਇੱਕੋ ਖਜ਼ਾਨੇ ਭਰਪੂਰ ਕਰਦੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਲੰਗਰ ਆਪਾਂ ਨੂੰ ਅਜੇ ਮਿਲਿਆ ਨਹੀਂ।
ਰੋਹ ਦਾ ਲੰਗਰ ਛਕ ਕੇ ਜਾਓ ਜੀ, ਜਨਮ ਦਾ ਰਸ ਛਕ ਕੇ ਬਾਅਦ ਦਿਓ ਸਕੋ।
ਤੇ ਇੱਕ ਗੱਲ ਬਾਬਾ ਜੀ ਦੀ ਮੈਨੂੰ ਬੜੀ ਵਧੀਆ ਲੱਗੀ। ਬਾਬਾ ਜੀ ਕਹਿੰਦੇ ਵੀ ਲੋਕ ਨਾਰਾਜ਼ ਹੁੰਦੇ ਆ, ਪਰਮਾਤਮਾ ਕਦੀ ਨਾਰਾਜ਼ ਨਹੀਂ ਹੁੰਦਾ। ਬਿਲਕੁਲ ਸਹੀ ਇਹ ਗੱਲ।
ਦੁਨੀਆ ਨਾਰਾਜ਼ ਹੋਈ, ਗੁੱਸੇ ਗਿਲੇ ਕੱਢ ਲੈਂਦੀ ਦੁਨੀਆ, ਪਰ ਰੱਬ ਨਹੀਂ ਕੱਢਦਾ।
ਹਾਂ, ਪਰਮਾਤਮਾ ਲਈ ਸਾਰੇ ਇੱਕ ਹੁੰਦੇ ਆ, ਪਰ ਲੋਕਾਂ ਲਈ ਜਿਹੜੇ ਆ ਨਾ, ਮੈਂ ਹੀ ਮੈਂ ਹੋ ਗਈ ਆ।
ਹਾਂ ਹਾਂ, ਚਲੋ ਠੀਕ ਆ, ਤੇ ਫਿਰ ਮਿਲਦੇ ਗਾੜੀ ਜਾ ਕੇ।
ਬਸ ਇਹੀ ਕੁਛ ਚੱਲਣ ਡਿਆ। ਪਰ ਮੈਨੂੰ ਪਤਾ ਵਾ ਲੋਕੀ ਕਿੰਨੇ ਕੁ ਪਾਣੀ ਚ ਆ।
ਹਾਂ,
ਤੇ ਆ ਵੇਖੋ ਤੁਸੀਂ ਬਾਬਾ ਜੀ ਦਾ ਲੰਗਰ ਤੇ ਸਾਨੂੰ ਮਿਲਿਆ ਨਹੀਂ ਆ, ਤੇ ਤੁਸੀਂ ਦੁਕਾਨਾਂ ਤੋਂ ਸ਼ਾਪਿੰਗ ਕਰੋ, ਹੋਰ ਤੇ ਕੁਝ ਮਿਲਣਾ ਨਹੀਂ।
ਵਧੀਆ ਤੂੰ। ਆਹੋ, ਲੰਗਰ ਅੱਜ ਨਹੀਂ ਲੱਭਾ।
ਸ਼ਾਪਿੰਗ ਕਰਦੇ ਆ।
ਲੈ।
ਇਹਦੇ ਮਤਲਬ ਵਿੱਚ ਕੱਪੜਾ ਲੱਗਾ। ਹਾਂ, ਇਹਦੇ ਵਿੱਚ ਵੱਡੇ ਵੀ ਹੈਗੇ ਆ।
ਕਿੰਨੇ ਲੈ ਕੀ ਲਿਆਈ?
ਸ਼ਾਪਿੰਗ ਹੋਣ ਡਈ ਆ। ਆਹ ਕਿਹੜਾ ਵੱਡਾ ਵਾ?
ਇੱਧਰ ਜਿਹੜੇ ਉਹ ਲੱਗੇ ਬਾਹਰ ਸਟੂਲ ਜੇ, ਉਹ ਦੋ ਪਏ ਗੋਲ ਤੇ ਉਹ ਦੂਜਾ।
2200 ਦਾ ਇੱਕ।
ਤੇ ਆ ਚੇਅਰਸ ਦਾ ਗੇਟ ਆ ਉਹ।
ਚੇਅਰ ਹੈਗੀ 6000। ਜਿਹੜੇ ਵਾਲਾ ਠੰਡੇ ਵਾਲਾ 3200। ਇਹ ਵਾਲਾ ਕਹਿ ਰਹੇ ਨਾ, ਦੇਖਿਓ।
ਹਾਂ,
ਜਵਾਬ ਇਹ ਵਾਲਾ ਪੀਸ ਸਰਦੀ ਪਰ ਬਾਕੀ
ਇਹਦੇ ਮਿਲਦਾ ਲੱਕੜ ਦਾ, ਲੱਕੜ ਦਾ ਸਮਾਨ, ਲੱਕੜ, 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 ਵਧੀਆ ਲੱਕੜ ਦਾ ਸਮਾਨ ਹੈ। ਸੰਦੂਕ।
ਲਓ ਜੀ, ਹੁਣ ਆ ਗਈ ਟਿੱਕੀ ਦੀ ਵਾਰੀ। ਸਾਰੇ ਲੱਗੇ ਵੇ।
ਚੰਗੇ ਗਰਮ ਗਰਮ ਆ।
ਸਵਾਦ ਹੈ ਨਾ? ਸਵਾਦ, ਮੈਂ ਤਾਂ ਖਾ ਕੇ ਵੀ ਨਹੀਂ ਵੇਖੀ ਤੇ ਮੈਂ ਸਵਾਦ ਹੈ ਨਾ। ਅਰਬਾਬ, ਕਿੱਥੇ ਚਲੇ ਜੇ? ਆ ਜਾਓ ਇੱਧਰ ਪੁੱਤ।
ਆਏ ਮੰਮਾ, ਨਾਨੀ ਆ ਵੇ।
ਉਹ
ਦਾਦੀ ਆ। ਭੂਈ, ਭੂਈ ਦੀ ਕੁੜੀ।
ਬੜਾ ਰੱਬ ਨੇ ਦੇਣਾ ਮਹਾਰਾਜ ਨੇ।
ਰੀਜਨਲ ਹੀ ਓਏ। ਸੱਚੀ ਦਾ ਜੇ ਓਏ, ਸੱਚੀ ਦਾ ਜੇ।
ਯਾ ਰੱਬ ਤੇਰੇ ਬੱਚਿਆਂ ਦੀ ਮਾਲਕ ਮਿਹਰਾਂ ਲਾਵੇ, ਪਰਮਾਤਮਾ ਤੈਨੂੰ ਵਧਾਵੇ, ਤੂੰ ਵੀ ਜ਼ਿਆਦਾ ਦੇਵੇ।
ਨਕਲੀ ਆ।
ਖੁਸ਼ੀਆਂ ਦਾ ਦਾਨ ਹੈ, ਚੜ੍ਹਦੀ ਕਲਾ ਰੱਖੇ ਮਹਾਰਾਜ ਬਾਬਾ।
ਨਹੀਂ, ਨਹੀਂ, ਅਸਲੀ ਆ ਕਿ ਨਕਲੀ ਆ?
ਫਿਰ ਕੀ, ਬੱਚੇ ਨੂੰ ਪਾਉਂਦੇ ਆ।
ਲੈ ਬਾਬਾ, ਆ ਕੇ ਪਾਈ ਜਾਂਦੇ ਆ।
ਚੂੜੀਆਂ।
ਇਹਨੂੰ ਸਾਰਾ ਪਤਾ।
ਨਿੱਕੀਆਂ ਵਾ।
ਕਿੰਨੀ ਗਰਮੀ ਲੱਗੀ ਆ।
ਚਲੋ ਜੀ, ਚਲੋ ਹੁਣ।
ਚਲੋ ਚੱਲੀਏ।
ਬਹੁਤ ਸ਼ਾਪਿੰਗ ਹੋ ਗਈ ਹੁਣ, ਚਲੋ ਹੁਣ। ਗਾਇਜ਼, ਆਪਾਂ ਆ ਗਏ ਸੀ ਘਰ। ਘਰ ਆਣ ਕੇ ਬਹੁਤ ਜ਼ਿਆਦਾ ਥੱਕ ਗਏ, ਮੇਰੀ ਤੇ ਬਹੁਤ ਜ਼ਿਆਦਾ ਸਿਰ ਦਰਦ ਹੋਣ ਡਈ ਤੇ ਮੈਡੀਸਿਨ ਵਗੈਰਾ ਖਾਧੀ, ਚਾਹ ਚੂਹ ਪੀਤੀ। ਰੋਮੀ, ਰੋਮੀ ਜਿਹੜੀ ਆ ਨਾ, ਰੌਲਾ ਪਾਉਣੋਂ ਨਹੀਂ ਹਟਣ ਡਈ, ਬੋਲਦੀ ਬੜਾ ਸਾਡੀ ਰੋਮੀ। ਤੇ ਚਾਹ ਚੂ ਪੀਣ ਤੋਂ ਬਾਅਦ ਹੁਣ ਫ੍ਰੀ ਹੋਏ, ਮੈਂ ਕਿਹਾ ਵਲੌਗ ਜਿਹੜਾ ਉਹ ਕੰਟੀਨਿਊ ਕਰਦੇ ਆ। ਸ਼ਾਮਾਂ ਨੂੰ ਫਿਰ ਪਲੈਨਿੰਗ ਹੈਗੀ ਕਿਤੇ ਨਾ ਕਿਤੇ ਜਾਣ ਦੀ। ਇੱਧਰ ਵੇਖੋ, ਬੱਦਲ ਹੋਇਆ ਪਿਆ ਵਾ ਤੇ ਬਾਰਿਸ਼ ਦੇ ਜਿਹੜਾ ਲੱਗਦਾ ਵਾ ਵੀ ਬਾਰਿਸ਼ ਆਊਗੀ। ਇੱਧਰ ਬਾਬਾ ਜੀ ਤੋਂ ਲਿਆਂਦਾ ਪ੍ਰਸ਼ਾਦ, ਉਹ ਖਾਣ ਡਈ ਆ ਮੈਂ, ਨਾਲੇ ਮੈਂ ਵਲੌਗ ਜਿਹੜਾ ਉਹ ਬਣਾਉਣ ਡਈ ਆ। ਸਾਰੇ ਕੰਮੋਂ ਕਾਰੀ ਲੱਗੇ ਆ, ਸਗਾਤ ਸਗਾਤ ਹੋਈ ਪਈ ਆ।
ਕੁੱਤੀ ਖੋਲਣੀ।
ਭੁੱਖ ਲੱਗੀ ਆ।
ਹਾਂਜੀ ਗਾਇਜ਼, ਹੁਣ ਮੁਸਕਾਨ ਕਹਿ ਰਹੀ ਸੀ ਵੀ ਮੈਨੂੰ ਲੱਗੀ ਆ ਭੁੱਖ, ਤੇ ਮੈਂ ਮੁਸਕਾਨ ਨੂੰ ਕਿਹਾ ਵੀ ਚਲੋ ਮੁਸਕਾਨ, ਤੁਹਾਨੂੰ ਇੱਕ ਚੀਜ਼ ਬਣਾ ਕੇ ਅੱਜ ਪਿਆਉਂਦੇ ਆ। ਕੋਈ ਸਪੈਸ਼ਲ ਤੇ ਹੈ ਨਹੀਂ ਆ, ਕੌਫੀ ਬਣਾਵਾਂਗੇ ਤੇ ਕੌਫੀ ਪੀਵਾਂਗੇ ਆਪਾਂ ਚਾਰ ਜਣੇ, ਮੈਂ, ਬੀਬੀ, ਮੁਸਕਾਨ ਐਂਡ ਸਾਡੀ ਭੈਣ। ਅਸੀਂ ਕੌਫੀ ਪੀਵਾਂਗੇ ਤੇ ਇਹ ਮੁਸਕਾਨ ਦੀਆਂ ਦਵਾਈਆਂ ਤੇ ਲੱਗੀ ਹੋਈ ਆ। ਤੇ ਹੁਣ ਅਸੀਂ ਕੌਫੀ ਬਣਾਵਾਂਗੇ ਅਲੱਗ ਨਵੇਂ ਤਰੀਕੇ ਦੇ ਨਾਲ, ਜਿਹਨੂੰ ਪੀ ਕੇ ਇਹਨਾਂ ਨੂੰ ਮੈਂ ਕਿਹਾ ਮੇਰੇ ਕੋਲ ਦੁਬਾਰਾ ਨਹੀਂ ਮੰਗਣੀ, ਠੀਕ ਹੈ ਨਾ? ਮੈਂ ਇੱਕੋ ਵਾਰੀ ਕੌਫੀ ਬਣਾਉਣੀ ਹੁੰਦੀ ਆ, ਇੱਕੋ ਵਾਰੀ ਦੇਣੀ ਹੁੰਦੀ ਆ, ਬਾਰ-ਬਾਰ ਮੈਂ ਕੌਫੀ ਨਹੀਂ ਬਣਾ ਕੇ ਦੇਣੀ, ਕਿਉਂਕਿ ਮੇਰੇ ਮੂਡ ਤੇ ਡਿਪੈਂਡ ਆ। ਤੇ ਬਾਕੀ ਆਪਾਂ ਜੋ ਵੀ ਸਵੇਰੇ ਗੱਲਾਂ ਕੀਤੀਆਂ ਸਟਾਰਟਿੰਗ ਦੇ ਵਿੱਚ ਹੀ, ਉਹ ਗੱਲਾਂ ਦਾ ਮਾਈਂਡ ਤੇ ਉਹਨਾਂ ਨੂੰ ਹੀ ਲੱਗੂਗਾ, ਉਹੀ ਗੁੱਸਾ ਕਰਨਗੇ ਜਿਨ੍ਹਾਂ ਨੂੰ ਇਹ ਚੀਜ਼ ਪਤਾ ਵਾ ਵੀ ਉਹਨਾਂ ਨੇ ਇਹ ਗੱਲ ਕੀਤੀ ਹੈ, ਠੀਕ ਆ? ਤੇ ਬਾਕੀ ਤੇ ਮਾਈਂਡ ਨਾ ਕਰਿਓ ਮੇਰੇ ਭੈਣ ਭਰਾ ਤੇ ਮੇਰੇ ਫਰੈਂਡਸ ਵਗੈਰਾ ਜੋ ਵੀ ਹੈ ਨਾ, ਮੇਰੀਆਂ ਫਰੈਂਡਸ ਪਿਆਰੀਆਂ ਪਿਆਰੀਆਂ ਜੋ ਵੀ ਹੈ ਨਾ, ਜਿਹੜੇ ਵੀ ਭੈਣ ਭਰਾ ਵੇਖਦੇ ਸਾਨੂੰ ਸਾਰੇ, ਮਾਈਂਡ ਨਾ ਕਰਿਓ। ਤੇ ਬਾਕੀ ਆ ਕਿ ਮੈਨੂੰ ਸਾਰਿਆਂ ਦਾ ਪਤਾ ਵਾ ਕੌਣ ਕਿੱਥੇ ਕੁ ਬਿਲੋਂਗ ਕਰਦਾ ਤੇ ਕਿੱਥੇ ਕੁ ਨਹੀਂ, ਬਟ ਵੈਸੇ ਅਸੀਂ ਗੱਲ ਨਹੀਂ ਕਰੀਦੀ। ਗਲਤ ਗੱਲ ਆ ਇਹ ਕਿ ਐਵੇਂ ਕਿਸੇ ਦੇ ਨਾਲ ਗੱਲਾਂ ਕਰੀ ਜਾਣੀਆਂ, ਠੀਕ? ਮੈਂ ਇਹ ਗੱਲ ਹੀ ਨਹੀਂ ਕਰਨਾ ਚਾਹੁੰਦੀ, ਛੱਡੋ। ਤੇ ਆਪਾਂ ਗੱਲ ਕਰਦੇ ਹਾਂ ਕੌਫੀ ਦੀ। ਤੇ ਹੁਣ ਕੌਫੀ ਬਣਾਈਏ ਤੇ ਤੁਹਾਨੂੰ ਲਓ ਜੀ ਕੌਫੀ, ਆਪਾਂ ਦੁੱਧ ਜਿਹੜਾ ਉਹ ਚੰਗੀ ਤਰ੍ਹਾਂ ਰਿੰਨ੍ਹ ਲਾਂਗੇ। ਬਾਅਦ ਵਿੱਚ ਅਸੀਂ ਕੌਫੀ ਨੂੰ ਤੇ ਚੀਨੀ ਨੂੰ ਕਰ ਲਾਂਗੇ ਮੈਸ਼ ਤੇ ਫਿਰ ਅਸੀਂ ਕੱਪ ਡੈਕੋਰੇਟ ਕਰ ਲਾਂਗੇ। ਕੌਫੀ ਜਿਹੜੀ ਆਪਣੀ ਬਣ ਕੇ ਤਿਆਰ ਹੋ ਜੂਗੀ। ਤੇ ਚਲੋ ਕੌਫੀ ਕੂਫੀ ਦੇ ਦਈਏ ਇਹਨਾਂ ਨੂੰ ਤੇ ਫਿਰ ਕਰਦੇ ਵਲੌਗ ਕੰਟੀਨਿਊ। ਬਾਹਰ ਖੇਡਾਂ ਮੱਲਾਂ ਹੋਣੀਆਂ, ਵਲੌਗ ਜਿਹੜਾ ਵਾ ਉਹਨੂੰ ਇੰਜੋਏ ਕਰਿਓ, ਲਾਸਟ ਤੱਕ ਜ਼ਰੂਰ ਵੇਖਿਓ।
ਹਾਂ ਮੁਸਕਾਨ, ਕਿੱਧਰ ਚੱਲੀ ਆ? Eat the burger, eat the chaps. ਇੱਕ ਉਹ ਤਿਆਰ ਹੋਣ ਡਈ ਛੜਾ ਮਣਾ। ਚੱਲ ਨੀ ਹੋ ਕੁੜੀਏ। ਹੈਲੋ। ਬਾਕੀ ਆ ਵੀ ਇਹਦਾ ਮੂਡ ਨਹੀਂ ਜਾਪਦਾ ਜਾਣ ਦਾ, ਕੁਛ ਖਾਣ ਦਾ। ਆਪਾਂ ਜਾ ਕੇ ਆਉਂਦੇ ਆ। ਇਹਨਾਂ ਦੇ ਜਾਣਾ ਭੱਜੀ। ਤੂੰ ਆ ਵੇ, ਉਹ ਉਸੇ ਵੇਲੇ ਆਂਹਦੇ ਨੇ ਕਿੰਨੇ। ਚੱਲ।
ਚਲੋ ਜੀ, ਚੱਲੇ ਆ ਕੁਝ ਖਾਣ ਪੀਣ ਤੇ ਮਿਲਦੇ ਆ ਤੁਹਾਨੂੰ ਰਸਤੇ ਦੇ ਵਿੱਚ ਤੇ
ਗਾਇਸ, ਅਸੀਂ ਘਰੋਂ ਚੱਲ ਪਏ, ਕੱਪੜੇ ਥੋੜੇ ਜਿਹੇ ਉਹ ਵਾਸ਼ ਕਰ ਲਏ ਆ ਤੇ ਹੁਣ ਅਸੀਂ ਚੱਲ ਪਏ ਆ ਤੇ ਖਾਣ ਪੀਣ ਕਹਿੰਦੇ ਜਾਣਾ ਵਾ, ਖਾਣ ਪੀਣ ਜਾਵਾਂਗੇ, ਖਾ ਪੀ ਕੇ ਆਵਾਂਗੇ, ਖਾਣ ਪੀਣ ਜਾਵਾਂਗੇ, ਖਾ ਪੀ ਕੇ। ਆ ਪਿੱਛੇ ਵੇਖ ਸਕਦੇ। ਤੇ Malhi ਸਾਹਿਬ, ਉਹ ਡੌਗ ਆ ਗਿਆ ਸੀ ਮਗਰ, ਉਹਨੂੰ ਭਜਾਉਣ ਗਏ ਆਪਣੇ ਰੋਮੀ ਨੂੰ। ਹੈ ਬਾਬ?
ਕਿਉਂ?
ਹਾਂ।
ਅੱਛਾ, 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 ਉਹ
ਤੇ ਖਾਣ ਪੀਣ ਵੀ ਜਾਵਾਂਗੇ ਤੇ ਇੱਕ ਥੋੜਾ ਜਿਹਾ ਕੰਮ ਆ, ਉਹ ਕਰਕੇ ਆਵਾਂਗੇ। ਤੇ ਚਲੋ ਚੱਲਦੇ ਆਂ ਫਿਰ, Malhi ਸਾਹਿਬ ਆਉਂਦੇ ਆ ਤੇ ਆ ਹੀ ਗਏ।
ਉਹ ਕਰਕੇ ਤੇ ਆਇਆ, ਭਾਵੇਂ ਫੇਰ ਮਗਰ ਆ ਜਾਏ। ਉਹ ਫੇਰ ਆ ਗਈ ਚਵਲ।
ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ। ਉਹਨੇ, ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਉਹਨੇ ਆਪੇ ਮੁੜ ਜਾਣਾ ਵਾ। ਉਹਨੇ ਆਪੇ ਵਾਪਸ ਬੈਕ ਚੱਲ ਜਾਣਾ ਵਾ।
ਉਹ ਦੂਲੇ ਨੇ ਡੱਕਤੀ।
ਉਹ ਵਿਚਾਰਾ ਆਂਹਦਾ ਹੋਣਾ ਵਾ ਵੀ ਉਹਨਾਂ ਨੂੰ ਜਾਣ ਦੇ, ਨਾ ਪਰੇਸ਼ਾਨ ਕਰ।
ਅੰਕਲ ਨੇ ਡੱਕਤੀ।
ਤੇ ਹੁਣ ਅਸੀਂ ਚੱਲੀਏ। ਤੇ ਕੀ ਖਾਣਾ ਵਾ? ਵੇਖਦੇ ਵਾ।
ਮੋਮੋ।
ਲੈ, ਮੋਮੋ।
ਚਪੇੜਾਂ ਹੀ।
ਚਾਂਪ ਕੇ ਮੋਮੋ, ਪਹਿਲਾਂ ਇੱਕ ਡਿਸਾਈਡ ਕਰੋ।
ਮੋਮੋ ਨਹੀਂ ਖਾਣੇ ਹੈਗੇ।
ਮੈਂ ਤੇ ਬਰਗਰ ਖਾਣਾ ਇੱਕ ਨਾਲ।
ਓਏ ਓਏ।
ਤੇ ਜਿਹੜੀ ਘਰੇ ਆਲੂ ਮਟਰ ਬਣਾਏ ਆ, ਉਹ ਕਿੱਥੇ ਸੁੱਟਣੇ ਆ?
ਮੈਂ ਖਾ ਲੂੰਗੀ।
ਉਹ ਥੋੜੇ ਘਰੇ ਬਾਬੇ ਬਾਬੀਆਂ।
ਤੇ ਇਹਨਾਂ ਦੇ ਬਸ ਇਹੀ ਕੁਛ ਹੀ ਚੱਲਦਾ ਰਹਿਣਾ ਵਾ। ਹੈਲੋ ਬਾਬ, ਹੈਲੋ, ਮਿਸਿੰਗ you.
ਨਹੀਂ। ਪਕੌੜਾ ਸਿਮਰਨ ਦੇ।
ਲਓ ਜੀ, ਇੱਥੋਂ ਹੁਣ ਕਰਾਵਾਂਗੇ ਮਲਾਈ ਚਾਂਪ। ਚਾਂਪ ਬੜੀ ਘੈਂਟ ਹੁੰਦੀ ਹੈ ਤੇ Malhi ਸਾਹਿਬ ਆਰਡਰ ਦੇ ਕੇ ਤੇ ਆ ਗਏ। ਦੇ ਆਏ ਆਰਡਰ?
ਮੈਂ ਨਾ ਦੇ ਆਇਆ ਆਰਡਰ। ਆਂਹਦਾ ਵੀ ਬੱਲੇ ਬੱਲੇ ਕਰਾ ਦਾਂਗੇ। ਮੈਂ ਕਿਹਾ ਵੀ ਆਤੀ ਕਰਾ ਦੀਂ, ਮਿਰਚ ਇੰਨੀ ਪਾਈਂ ਵੀ ਅਗਾਂਹ ਤੋਂ ਚਾਂਪ ਨਾ ਖਾਣਾ ਹੁਣ। ਆਂਹਦਾ ਮੈਂ ਨਾ ਕੋਈ ਇਹੋ ਜਿਹੀ ਮਿਰਚ ਪਾਵਾਂਗੇ, ਸਾਰੀ ਉਮਰ ਨਾ ਖਾਵਾਂਗੇ।
ਨਹੀਂ, ਉਹਨੂੰ ਕਹ ਟੇਸਟੀ ਜਿਹੀ ਬਣਾਈਂ।
ਨਹੀਂ, ਵਧੀਆ ਬਣਾਊਗਾ।
ਬਾਬ। ਨਹੀਂ। ਬਾਬ। ਬਾਬ। ਚੱਲ ਨਹੀਂ। ਚਾਂਪਸ, ਗੋਲ ਗੱਪੇ ਖਾ ਕੇ ਤੇ ਹੁਣ ਤੁਰ ਪਏ ਘਰ ਨੂੰ।
ਛੂ ਛੂ ਕਰਾ ਕੇ ਤੇ ਘਰੇ ਆ।
ਤੇ ਸੱਚੀ ਬਹੁਤ ਜ਼ਿਆਦਾ ਮਿਰਚ ਸੀ, ਬਹੁਤ ਜ਼ਿਆਦਾ, ਪਰ ਨਜ਼ਾਰਾ ਆ ਗਿਆ। ਹੁਣ ਖਾ ਰਹੇ ਆਂ ਅਸੀਂ
ਚਾਂਪਾਂ।
ਇਹ ਚਾਂਪਾਂ, ਇਹ ਚਾਂਪਾਂ।
ਉਹ ਬਹਿ ਜਾ ਇੱਥੇ। ਆ ਫੜ ਲੈ।
ਤੇ ਘਰ ਜਾ ਕੇ ਫਿਰ ਕਰਦੇ ਤੁਹਾਡੇ ਨਾਲ ਗੱਲਾਂ ਬਾਤਾਂ ਮਾਰਦੇ ਆਂ।
ਇਹ ਤਾਂ ਗੱਲ ਹੈ।
ਟਾਈਮ ਕਾਫੀ ਹੋ ਗਿਆ।
ਆਹੋ, ਮੈਂ ਦੁੱਧ ਖੜਨਾ ਜਾ ਕੇ, ਜੇ ਚਲ ਗਿਆ ਤੇ ਤੁਹਾਨੂੰ ਖਵਾ ਮਰਾਊ ਰਾਤ ਤੁਹਾਡੇ ਕੋਲ।
ਹੁਣ ਖੋਇਆ ਖਾਧਾ ਨੀ ਜਾਣਾ।
ਹਾਂ। ਨਹੀਂ, ਹਾਂ।
ਆਪਦੇ ਲਈ ਗਿਫਟ ਲਿਆਂਦਾ ਸੀ ਛੋਟਾ ਜਿਹਾ, ਬਹੁਤ ਕਿਊਟ ਆ। ਆਵਾਜ਼ ਇਹਦੀ।
ਅੱਖਾਂ ਵੇ। ਬਾਪ ਮੈਂ ਇਹਨੂੰ ਚੁੱਕ
ਬਾਪ, ਬਾਲ ਵੀ ਦਿਖਾ ਦਿਓ ਆਪਣੀਆਂ, ਬਾਲਸ ਕਿੱਥੇ ਤੁਹਾਡੀਆਂ?
ਬਾਬ ਆਏ, ਮੈਂ ਚੁੱਕ ਲਿਆ ਈ।
ਬਾਲਸ ਵੀ ਦਿਖਾ ਦਿਓ।
ਲੈ ਤੁਹਾਨੂੰ ਚੁੱਕਾਂ, ਲੈ ਆ।
ਰਬਾਬ ਆਂਦੀ ਮੈਨੂੰ ਵੀ ਚੁੱਕ।
ਦੋਵੇਂ ਕਾਕੇ ਚੁੱਕ ਲੈ।
ਆ ਕਿੰਨਾ ਸੋਹਣਾ ਯਾਰ, ਰਿਐਲਿਟੀ ਚ ਲੱਗਣ ਡਿਆ ਜਿਵੇਂ ਰੀਅਲ ਹੁੰਦਾ ਵਾ।
ਕਾਕੇ ਨੂੰ ਹੱਪ ਕਰ ਦੋ। ਥੋੜੀ ਆਪਣੀ ਕਰ ਰਹੇ ਤੇ ਥੋੜੀ। ਕਾਕਾ ਭਾਲਦੀ ਆ ਇੱਥੇ। ਊ ਇਚੂ ਓਏ, ਅਜੇ ਬਹਿੰਦਾ ਬਹਿੰਦਾ ਨਹੀਂ ਅਜੇ।
ਉਹ ਵਿਚਾਰੇ ਨੂੰ ਛੋੜ ਦਿੱਤਾ ਨਿੱਕੇ ਜਿਹੇ ਨੂੰ, ਕਿੰਨਾ ਸੋਹਣਾ ਆ ਨਾ।
ਨਹੀਂ, ਇਹਦਾ ਸੈੱਲ ਕਿਵੇਂ ਖਤਮ ਹੋ ਗਿਆ ਹਰਪ੍ਰੀਤ ਕੀ ਕੀ ਹੋਇਆ?
ਨੋ।
ਇਹ ਬੋਲਦਾ ਨਹੀਂ।
ਦੁਸ਼ਮਣੀ ਕਰ ਲਈ।
ਕਿਉਂ?
ਆਹ ਪਿੱਛੇ ਤੇ ਬਹੁਤਾ ਫੜੀ ਵੇਖੀ ਹੋਈ ਲੈ।
ਬਹੁਤ ਹੀ ਕਿਊਟ ਚੀਜ਼ ਆ।
ਆਏ ਇਦਾਂ ਵੀ ਸੋਹਣਾ ਲੱਗਦਾ ਈ।
ਆਏ ਗੰਜਾ ਮੰਜਾ।
ਫੜੀ ਮਾਰੀ ਚਾ ਕਾਕੇ ਨੂੰ ਨਾ, ਪੋਟੀ ਪੋਟੀ ਕੀਤੀ ਆ ਨਾਲੇ ਇਹਦੇ ਨਾਲ ਟੋਪੀ ਪਾ ਕੇ ਫੜ ਕੇ ਰੱਖਿਓ। ਨਿਆਣਾ ਨੂੰ ਨਿਆਣੇ ਹੋ ਜਾਈਦਾ।
ਹਾਂ, ਹਾਏ ਹਾਏ ਹਾਏ।
ਹੈਪੀ ਕੀ ਲਿਖਿਆ ਵਾ ਬੇਬੀ?
ਦੁੱਧੂ ਪੀਓ ਨਾ, ਕਾਕੇ ਨੂੰ ਪਿਆ, ਪਾਣੀ ਨਹੀਂ।
ਸੋਚ ਦੱਬੋ।
ਕਿੰਨਾ ਸੋਹਣਾ ਵਾ ਨਾ, ਕਿੰਨੀ
ਨਾ ਉੱਤੇ ਪਾਣੀ ਨਹੀਂ ਪਾਉਣਾ,
ਖਲੋ ਜਾ।
ਵਧੀਆ ਚੀਜ਼ ਆ ਨਾ।
ਮਾੜੇ ਕੰਮ ਨਹੀਂ ਕਰਨੇ।
ਆ ਤੁਹਾਡੇ ਤੇ ਪਊਗੀ।
ਮੈਂ ਲਿਆ।
ਨਾ, ਲੀੜਾ ਗਿੱਲਾ ਹੋ ਜਾਊਗਾ ਫੇਰ ਸਾਮਾਨ
ਮੈਂ ਕਿਹਾ
ਜਾਂ ਫੋਨ ਸਾਂਭੋ,
ਨਹੀਂ।
ਸ਼ਾਇਦ ਤਾਂ ਬਾਹਰ ਤੁਰਿਆ ਫਿਰਨ ਡਿਆ।
ਫੜਾਓ ਬੋਤਲ, ਬੋਤਲ
ਪਾਣੀ ਨਾ ਉੱਤੇ ਪਾ।
ਤਾਂ ਹੀ ਫਿਰ।
ਦੇ ਨਾ ਕਿਉਂ ਨਾ ਰਵਾਉਂਦੀ ਆ।
ਤਾਂ ਹੀ ਚੱਲਣ ਡਿਆ।
ਚੱਲ ਹੋ ਗਿਆ ਸਟਾਰਟ।
ਰੋਂਦਾ ਪਿਆ। ਹੱਸਦਾ ਹੀ ਆ, ਰੋਂਦਾ ਨਹੀਂ ਆ।
ਭੁੱਖ ਲੱਗੀ, ਭੁੱਖ।
ਬਹੁਤਾ ਹੀ ਸੋਹਣਾ ਯਾਰ ਸੱਚੀ, ਕਿੰਨਾ ਕਿਊਟ ਹੈ ਨਾ। ਦੰਦੀਆਂ ਵੀ ਲੱਗੀਆਂ ਨੂੰ ਆ ਵੇਖੋ, ਉਹ ਖੋਜੋ, ਛੋਟੀਆਂ ਛੋਟੀਆਂ ਦੰਦੀਆਂ ਲੱਗੀਆਂ ਵਾ, ਕਿੰਨਾ ਪਿਆਰਾ।
ਖੋਜੋ। ਆਹੋ, ਇਹਨੂੰ ਪਿਆਉਂਦੀ।
ਹੁਣ ਆ ਵੇਖ ਰਬਾਬ ਵੱਲ, ਆਓ ਵੇਖੋ।
ਇਹ ਆਹੋ ਏ।
ਉਹਨੂੰ ਕਹਿੰਦੀ ਇਹਨੂੰ ਪਿਆਸ ਲੱਗੀ ਹੈ ਤੇ ਮਾਂ ਪਿਆਲ ਲਈ।
ਪਾਣੀ ਨਾ ਪਾਓ, ਲੀੜੇ ਗਿੱਲੇ ਹੋ ਜਾਂਦੇ ਆ।
ਆਹੋ, ਮੈਂ ਤਾਂ ਹੱਥ ਇੱਧਰ ਵੱਜਣ ਡਈ। ਆਹੋ।
ਚਲੋ ਹੁਣ ਬਹਿ ਗਈ ਜੀ।
ਜਾ ਤੇ ਬਸ ਢਿੱਡੀ ਭਰ ਗਈ ਆ। ਧੱਕੇ ਨਾਲ ਲੈ ਕੇ ਬਹਿ ਗਈ, ਆਂਦੀ ਲਿਆਓ ਪਿਆਉਣਾ ਪਿਆਉਣਾ।
ਕੁੱਤੂ ਨਹੀਂ ਲੱਗੇ।
ਪਤਾ ਨਹੀਂ ਕਿੱਥੇ ਚਲ ਗਈ ਸੈਰ ਸਪਾਟੇ ਕਰਨ
ਆ ਜਾਂਦੀ ਕੋਈ ਨਹੀਂ।
ਕੁੱਤਾ ਕਿੱਥੇ?
ਕੁੱਤਾ ਤਾਂ ਕੱਢਤਾ ਬਾਹਰ, ਉਹ ਇੱਧਰਲਾ।
ਦੁੱਧ ਲਿਆ।
ਹਾਂਜੀ ਗਾਇਜ਼, ਤੇ ਹੁਣ ਅਸੀਂ ਘਰ ਪਹੁੰਚ ਗਏ ਸੀ ਤੇ ਵੇਖ ਲਿਆ ਤੁਸੀਂ, ਰਬਾਬ ਵੀ ਖੇਡਦੀ ਪਈ। ਰਬਾਬ ਲਈ ਲਿਆਂਦਾ ਸੀ ਇੱਕ ਛੋਟਾ ਜਿਹਾ ਟੈਡੀ ਤੇ ਬਹੁਤ ਕਿਊਟ, ਬਹੁਤ ਜ਼ਿਆਦਾ ਕਿਊਟ, ਬਹੁਤ ਸੋਹਣਾ। ਤੇ ਬਾਕੀ ਸਾਰਿਆਂ ਨੇ ਆਪਣੀ ਆਪਣੀ ਸ਼ਾਪਿੰਗ ਕੀਤੀ, ਮੰਮੀਆਂ ਨੇ ਵੀ ਕੀਤੀ, ਆਪਾਂ ਕੁਛ ਨਹੀਂ ਲਿਆ। ਤੇ ਬਾਬਾ ਜੀ ਦਾ ਮੱਥਾ ਟੇਕਿਆ, ਬਾਬਾ ਜੀ ਅੱਗੇ ਚਲੋ ਅਰਦਾਸ ਬੇਨਤੀ ਕੀਤੀ ਸਰਬੱਤ ਦਾ ਭਲਾ। ਤੇ ਬਾਕੀ ਆ ਕਿ ਖਾ ਪੀ ਕੇ ਵੀ ਅਸੀਂ ਹੁਣ ਘਰ ਆ ਗਏ ਆ। ਤੇ ਇੱਥੇ ਵਲੌਗ ਦਾ ਕਰਦੇ ਆ ਐਂਡ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ ਤੇ ਸੋਹਣਾ ਜਿਹਾ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਆ ਨਵੀਂ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ।